ਪਰਿਭਾਸ਼ਾ ਪੜ੍ਹਦੇ ਹਾਂ। ਸੰਬੰਧਕ ਨਾਂਵ ਜਾਂ ਪੜਨਾਂਵ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਦੇ ਨਾਲ ਜੋੜਦੇ ਹਨ। ਯਾਨੀ ਕਿ ਇਹ ਜਾਂ ਤਾਂ ਨਾਂਵ ਜਾਂ ਪੜਨਾਂਵ ਦੇ ਨਾਲ ਲੱਗੇ ਹੋਣਗੇ, ਉਹਦੇ ਪਿੱਛੇ ਲੱਗੇ ਹੋਣਗੇ ਜ਼ਿਆਦਾਤਰ, ਤੇ ਉਹਨਾਂ ਦਾ ਸੰਬੰਧ ਜੋੜਦੇ ਹਨ। ਜਿਵੇਂ ਦਾ, ਦੇ, ਦੀ, ਨੂੰ, ਤੋਂ, ਕੋਲ, ਉੱਤੇ ਆਦਿ। ਵਾਕਾਂ ਵਿੱਚ ਪ੍ਰਯੋਗ ਕਰਦੇ ਹਾਂ, ਜਿਵੇਂ ਉਹ ਕਾਰ ਰਾਹੀਂ ਚੰਡੀਗੜ੍ਹ ਗਿਆ ਹੈ। ਕਾਰ ਵੀ ਸੰਗਿਆ ਹੈ, ਚੰਡੀਗੜ੍ਹ ਵੀ ਸੰਗਿਆ ਹੈ, ਯਾਨੀ ਕਿ ਨਾਂਵ ਹੈ, ਰਾਹੀਂ ਸੰਬੰਧਕ ਹੈ। ਉਹ ਕਾਰ ਵਿੱਚ ਬੈਠਿਆ ਹੈ, ਵਿੱਚ ਸੰਬੰਧਕ ਹੈ। ਸੰਬੰਧਕ ਦੇ ਦੋ ਪ੍ਰਕਾਰ ਹਨ, ਅਵਿਕਾਰੀ ਸੰਬੰਧਕ ਜੋ ਬਦਲਦੇ ਨਹੀਂ ਅਤੇ ਵਿਕਾਰੀ ਸੰਬੰਧਕ ਜੋ ਬਦਲ ਜਾਂਦੇ ਹਨ। ਹੁਣ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਪੜ੍ਹਦੇ ਹਾਂ। ਅਵਿਕਾਰੀ ਸੰਬੰਧਕ, ਜਿਨ੍ਹਾਂ ਦੇ ਰੂਪ ਨਹੀਂ ਬਦਲਦੇ ਉਹ ਅਵਿਕਾਰੀ ਸੰਬੰਧਕ ਹਨ। ਯਾਨੀ ਕਿ ਇਹ ਭਾਵੇਂ ਅਸੀਂ ਸਤਰੀਲਿੰਗ ਨਾਲ ਉਪਯੋਗ ਕਰੀਏ ਜਾਂ ਪੁਲਿੰਗ ਨਾਲ ਉਪਯੋਗ ਕਰੀਏ, ਇਹ ਉਂਝ ਹੀ ਰਹਿਣਗੇ। ਜਿਵੇਂ ਤੋਂ, ਨੇ, ਨੂੰ, ਲਈ, ਵਾਸਤੇ, ਦੁਆਰਾ, ਰਾਹੀਂ ਆਦਿ। ਰਾਮ ਸ਼ਾਮ ਤੋਂ ਲੰਬਾ ਹੈ, ਇਹ ਪੁਲਿੰਗ ਹੋ ਗਿਆ, ਅਤੇ ਰਾਧਾ ਟੀਨਾ ਤੋਂ ਲੰਬੀ ਹੈ। ਕੁੜੀਆਂ ਲਈ ਵੀ ਤੋਂ ਇਸਤੇਮਾਲ ਹੋ ਰਿਹਾ, ਮੁੰਡਿਆਂ ਲਈ ਵੀ ਤੋਂ ਇਸਤੇਮਾਲ ਹੋ ਰਿਹਾ। ਫਿਰ ਵਿਕਾਰੀ ਸੰਬੰਧਕ, ਇਹਨਾਂ ਦੇ ਰੂਪ ਬਦਲ ਜਾਂਦੇ ਹਨ, ਲਿੰਗ ਹੋਵੇ ਜਾਂ ਵਚਨ ਹੋਵੇ, ਉਸ ਕਰਕੇ ਵਿਕਾਰੀ ਸੰਬੰਧਕ ਬਦਲ ਜਾਂਦੇ ਹਨ। ਇਹਨਾਂ ਦੇ ਉਦਾਹਰਣ ਹਨ ਜਿਵੇਂ ਦਾ ਇੱਕ ਲਈ ਹੋਏਗਾ, ਦੇ ਬਹੁਵਚਨ ਲਈ ਹੋਏਗਾ, ਦੀ, ਵਿੱਚ, ਵਿੱਚੋਂ ਆਦਿ। ਰਾਮ ਦਾ ਪੈਨ, ਰਾਮ।